ਇੱਕ ਰਾਤ ਦਾ ਜਾਗਣਾ ਬਹੁਤ ਔਖਾ, ਇੱਕ ਜਾਗਦਾ ਦੁਖੀ ਬਿਮਾਰ ਰਾਤੀ। ਇੱਕ ਰਾਤ ਦਾ ਜਾਗਣਾ ਬਹੁਤ ਔਖਾ, ਇੱਕ ਜਾਗਦਾ ਦੁਖੀ ਬਿਮਾਰ ਰਾਤੀ। ਜਾਂ ਤਾਂ ਰਾਤੀ ਚੋਰ ਤੇ ਠੱਗ ਜਾਗਦਾ, ਜਾਂ ਜਾਗਦਾ ਪਹਿਰੇਦਾਰ ਰਾਤੀ। ਜਾਂ ਜਾਗਦਾ ਇਸ਼ਕ ਦੀ ਰਮਜ਼ ਵਾਲਾ, ਜਾਂ ਜਾਗਦਾ ਯਾਰ ਦਾ ਯਾਰ ਰਾਤੀ। ਤੇ ਬੁੱਲ੍ਹਿਆ ਸਭ ਸੌਂ ਜਾਂਦੇ ਨੇ, ਬਸ ਇੱਕ ਜਾਗਦਾ ਪਰਵਰਦੀਗਾਰ ਰਾਤੀ। ਇੱਕ ਜਾਗਦਾ ਬਸ ਪਰਵਰਦੀਗਾਰ ਰਾਤੀ। ਤੇ ਰਾਂਝਾ ਰਾਂਝਾ ਕਰਦੀ ਨੀ ਮੈਂ, ਆਪੇ ਰਾਂਝਾ ਹੋਈ। ਸੱਦੋ ਨੀ ਮੈਨੂੰ ਦੀਤੋ ਰਾਂਝਾ, ਹੀਰ ਨਾ ਆਖੋ ਕੋਈ। ਮੈਂ ਰਾਂਝੇ ਵਿੱਚ, ਰਾਂਝਾ ਮੈਂ ਵਿੱਚ, ਹੋਰ ਖਿਆਲ ਨਾ ਕੋਈ। ਮੈਂ ਨਹੀਂ ਉਹ ਆਪ ਹੈ, ਆਪਣੀ ਆਪੇ ਕਰੇ ਦਿਲ ਜੋਈ। ਜੋ ਕੁਝ ਸਾਡੇ ਅੰਦਰ ਵਸੇ, ਜ਼ਾਤ ਸਾਡੀ ਸੋਈ। ਜਿਸ ਦੇ ਨਾਲ ਮੈਂ ਨਿਉ ਲੰਘਾਇਆ, ਮੈਂ ਉਸੇ ਜੈਸੀ ਹੋਈ। ਤੇ ਚਿੱਟੀ ਚਾਦਰ ਲਾਹ ਸੁੱਟ ਕੁੜੀਏ, ਪਹਿਨ ਫਕੀਰਾਂ ਲੋਈ। ਚਿੱਟੀ ਚਾਦਰ ਦਾਗ ਹਜ਼ਾਰਾਂ, ਲੋਈ ਨੂੰ ਦਾਗ ਨਾ ਕੋਈ। ਤੇ ਤਖਤ ਹਜ਼ਾਰੇ ਲੈ ਚੱਲ ਬੁੱਲ੍ਹਿਆ, ਸਿਆਲੀ ਮਿਲੇ ਨਾ ਟੋਈ। ਰਾਂਝਾ ਰਾਂਝਾ ਕਰਦੀ ਨੀ ਮੈਂ, ਆਪੇ ਰਾਂਝਾ ਹੋਈ। ਹੱਥ ਖੁੰਡੀ ਮੇਰੇ ਅੱਗੇ ਮੰਗੂ, ਮੋਢੇ ਭੂਰਾ ਲੋਈ। ਤੇ ਬੁੱਲ੍ਹਾ ਹੀਰ ਸਲੇਟੀ ਵੇਖੋ, ਕਿੱਥੇ ਜਾ ਕੇ ਖਲੋਈ। ਰਾਂਝਾ ਰਾਂਝਾ ਕਰਦੀ ਨੀ ਮੈਂ, ਆਪੇ ਰਾਂਝਾ ਹੋਈ। ਸੱਦੋ ਨੀ ਮੈਨੂੰ ਦੀਤੋ ਰਾਂਝਾ, ਹੀਰ ਨਾ ਆਖੋ ਕੋਈ। ਰਾਂਝਾ ਰਾਂਝਾ ਕਰਦੀ ਨੀ ਮੈਂ, ਆਪੇ ਰਾਂਝਾ ਹੋਈ। ਪੱਥਰ ਦੇ ਵਿੱਚ ਕੀੜਿਆਂ ਤਾਈਂ ਰੋਜੀ ਆਪ ਪਹੁੰਚਾਵੇ। ਹਰ ਇੱਕ ਦੇ ਤੂੰ ਐਬ ਪਛਾਣੇ, ਫਿਰ ਵੀ ਪਰਦਾ ਪਾਵੇਂ। ਤੇ ਲੋਕਾਂ ਮੈਨੂੰ ਆਣ ਡਰਾਇਆ, ਰਾਤ ਕਬਰ ਦੀ ਕਾਲੀ। ਮੈਂ ਸੁਣਿਆ ਉੱਥੇ ਉਹਨੇ ਆਉਣਾ, ਜਿਹਦੇ ਮੋਢੇ ਉੱਤੇ ਕੰਬਲੀ ਕਾਲੀ। ਤੇ ਬੁੱਲ੍ਹਿਆ ਜਾਤ ਪਾਤ ਨਾ ਦੇਖਣ, ਆਸ਼ਿਕ ਅਕਲਾਂ ਦੇ ਅੰਨ੍ਹੇ ਆ। ਕੀ ਲੈਣਾ ਇਸ ਦੁਨੀਆ ਤੋਂ, ਕਹਿ ਰੱਬ ਯਾਰ ਨੂੰ ਮੰਨਿਆ। ਤੇ ਯਾਰ ਬਿਨਾਂ ਕੋਈ ਸ਼ੈ ਫਿਰ ਚੰਗੀ ਲੱਗੇ ਨਾ, ਲੱਖ ਬੁਰਾਈਆਂ ਹੋਵਣ, ਚਾਹੇ ਫਿਰ ਯਾਰ ਦਾ ਪੱਲਾ ਛੱਡੇ ਨਾ, ਚਾਹੇ ਫਿਰ ਯਾਰ ਦਾ ਪੱਲਾ ਛੱਡੇ ਨਾ।
ਤੇ ਵਿਛੜ ਗਿਆ ਮੇਰੇ ਦਿਲ ਦਾ ਜਾਨੀ, ਹਾਏ ਮੈਂ ਕੱਖਾਂ ਵਾਂਗ ਰੁਲ ਗਈ। ਫੁੱਲਾਂ ਨਾਲ ਮੇਰੀ ਨਾਜ਼ੁਕ ਜਿੰਦੜੀ ਜਿਹੜੀ ਵਿੱਚ ਕੰਡਿਆਂ ਤੇ ਰੁਲ ਗਈ। ਤੇ ਗਮ ਸੱਜਣਾ ਤੇ ਮਾਰ ਮੁਕਾਇਆ, ਗਮ ਸੱਜਣਾ ਤੇ ਮਾਰ ਮੁਕਾਇਆ, ਤੇ ਮੈਂ ਅੱਥਰੂ ਬਣ ਕੇ ਡੁੱਲ ਗਈ। ਇੱਕ ਮਾਹੀਆ ਤੇਰੀ ਯਾਦ ਨਾ ਭੁੱਲਦੀ, ਬਾਕੀ ਹਰ ਸ਼ੈ ਜੱਗ ਦੀ ਭੁੱਲ ਗਈ, ਬਾਕੀ ਹਰ ਸ਼ੈ ਜੱਗ ਦੀ ਭੁੱਲ ਗਈ। ਤੇ ਰੋਣਾ ਧੋਣਾ ਦੇ ਕਿਉਂ ਸਾਨੂੰ, ਪਾ ਕਿਉਂ ਵਿੱਚ ਫਿਕਰਾਂ, ਪਾਟੀ ਲੀਰ ਪੁਰਾਣੀ ਵਾਂਗੂ, ਹਾਏ ਟੰਗ ਕਿਉਂ ਵਿੱਚ ਕਿੱਕਰਾਂ, ਟੰਗ ਕਿਉਂ ਵਿੱਚ ਕਿੱਕਰਾਂ। ਤੇ ਪੜ੍ਹ ਪੜ੍ਹ ਇਲਮ ਤੇ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਜਾ ਜਾ ਵੜਦਾ ਮੰਦਰ ਮਸੀਤੀ, ਕਦੇ ਮਨ ਆਪਣੇ ਅੰਦਰ ਵੜਿਆ ਹੀ ਨਹੀਂ। ਤੇ ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਏ, ਕਦੇ ਨਫਸ ਆਪਣੇ ਨਾਲ ਲੜਿਆ ਹੀ ਨਹੀਂ। ਉਹ ਬੁੱਲ੍ਹਿਆ ਅਸਮਾਨੀ ਉੱਡਦਿਆਂ ਫੜਦਾ ਏ, ਜਿਹੜਾ ਘਰ ਬੈਠਾ ਉਹਨੂੰ ਕਦੇ ਫੜਿਆ ਨਹੀਂ, ਜਿਹੜਾ ਘਰ ਬੈਠਾ ਉਹਨੂੰ ਕਦੇ ਫੜਿਆ ਹੀ ਨਹੀਂ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।